ਠੀਕ ਹੈ, ਫਿਰ ਮੈਂ ਵੀ ਇੱਧਰ ਰਿਕਾਰਡਿੰਗ ਔਨ ਕਰ ਲਵਾਂ ਆਪਣੀ?
ਤੁਸੀਂ ਬੇਸ਼ੱਕ ਕਰ ਲਓ।
ਠੀਕ ਹੈ, ਠੀਕ ਹੈ, ਮੈਨੂੰ ਪਤਾ ਨਹੀਂ ਸੀ ਇਸ ਗੱਲ ਬਾਰੇ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਦੇਖੋ, ਮੇਰਾ ਤੇ ਮਕਸਦ ਰਿਕਾਰਡਿੰਗ ਦੇ ਬੇਸ ਤੇ ਕੋਈ ਨਹੀਂ ਹੈਗਾ। ਮੈਂ ਤੇ ਤੁਹਾਨੂੰ ਸੱਚ ਦੱਸਾਂ ਕਿ ਅਸੀਂ ਪਿੰਡਾਂ ਨੂੰ ਬਿਲੋਂਗ ਕਰਦੇ ਹਾਂ, ਸਾਨੂੰ ਇਹਨਾਂ ਗੱਲਾਂ ਬਾਰੇ ਪਤਾ ਹੀ ਨਹੀਂ ਹੈਗਾ ਇਸ ਤੋਂ ਪਹਿਲਾਂ।
Of course.
ਤੇ ਔਰ ਤੁਹਾਨੂੰ ਸ਼ਾਇਦ ਮੈਂ ਇੱਕ ਗੱਲ ਹੋਰ ਬੜੀ ਵਧੀਆ ਦੱਸਣੀ ਚਾਹਾਂਗਾ ਕਿ ਮੇਰੇ ਦਾਦੀ ਜੀ ਅੱਜ ਤੋਂ 2 ਸਾਲ ਪਹਿਲਾਂ ਪੂਰੇ ਹੋ ਗਏ।
ਜੀ।
ਉਹਨਾਂ ਦੇ ਪੂਰੇ ਹੋਣ ਤੋਂ 1.5 ਸਾਲ ਪਹਿਲਾਂ ਮੇਰੇ ਮਨ 'ਚ ਇੱਕ ਗੱਲ ਆਈ ਕਿ ਮੈਂ ਕਿਹਾ ਬਜ਼ੁਰਗਾਂ ਨੇ ਰਹਿਣਾ ਨਹੀਂ, ਇਹ ਨਿਸ਼ਾਨੀਆਂ ਸਾਡੇ ਕੋਲੋਂ ਗਵਾਚ ਜਾਣੀਆਂ, ਤੇ ਕਿਉਂ ਨਾ ਇਹਨਾਂ ਦੀਆਂ ਯਾਦਾਂ ਆਪਾਂ ਇੱਕ ਵੀਡੀਓ 'ਚ ਰਿਕਾਰਡ ਕਰੀਏ।
ਜੀ।
ਮੈਂ ਨਾ ਮਾਤਾ ਜੀ ਉਹ ਤਾਂ ਕਾਫੀ ਉੱਚਾ ਸੁਣਦਾ ਸੀ ਉਹਨਾਂ ਨੂੰ, ਤੇ ਮੈਂ ਉਹਨਾਂ ਨੂੰ ਨਾ ਸਵਾਲ ਕੀਤੇ ਥੋੜੇ ਜਿਹੇ, ਤੇ ਕਾਫੀ ਵਾਰ ਮੈਨੂੰ ਰਿਪੀਟ ਕਰਨੇ ਪਏ। ਮੈਂ ਤੁਹਾਨੂੰ ਵੀਡੀਓ ਸੈਂਡ ਕਰਾਂਗਾ ਅਗਰ ਮੇਰੇ ਸਿਸਟਮ 'ਚ ਇੱਥੇ ਹੋਈ ਤਾਂ।
ਅੱਛਾ ਜੀ।
ਤੁਹਾਨੂੰ ਪਰਸਨਲ ਸੈਂਡ ਕਰਾਂਗਾ, ਕਿਉਂਕਿ ਲੋਕ ਬਹੁਤ ਚੱਕਦੇ ਹਰ ਗੱਲ ਨੂੰ, ਹਨਾ।
ਜੀ ਜੀ।
ਤੇ ਉਹਦੇ ਵਿੱਚ ਉਹਨਾਂ ਨੂੰ ਮੈਂ ਸਵਾਲ ਕੀਤਾ ਸੀ ਕਿ ਈਸਾਈ ਧਰਮ ਸਾਡੇ ਪਿੰਡ 'ਚ ਕਿੱਥੋਂ ਆਇਆ?
ਅੱਛਾ ਜੀ।
ਹਾਂ, ਮੈਨੂੰ ਇਹ ਕਿਉਂਕਿ ਮੇਰੇ ਮਨ 'ਚ ਬਾਰ-ਬਾਰ ਬਚਪਨ ਤੋਂ ਇਹ ਗੱਲ ਉੱਠਦੀ ਹੁੰਦੀ ਸੀ ਕਿ ਈਸਾਈ ਧਰਮ ਦਾ ਸਾਡੇ ਨਾਲ ਕੋਈ ਬਹੁਤ ਲੰਬਾ ਤਾਲੁਕਾਤ ਪੰਜਾਬ ਦੇ ਵਿੱਚ ਬਣਦਾ ਲੱਗਦਾ ਨਹੀਂ ਮੈਨੂੰ। ਫਿਰ ਉਹਨਾਂ ਨੇ ਮੈਨੂੰ ਬਹੁਤ ਵਧੀਆ ਗੱਲ ਇੱਕ ਦੱਸੀ, ਕਹਿੰਦੇ ਕਿ ਜਿਹੜੇ ਈਸਾਈ ਲੋਕ ਨੇ ਨਾ, ਇਹ ਪਹਿਲਾਂ ਸਾਰੇ ਸਿੰਘ ਸਨ। ਉਹਨਾਂ ਨੇ ਦੱਸਿਆ, ਮੈਂ ਕਿਹਾ ਨਾਂ ਕੀ ਸੀ ਉਹਨਾਂ ਦੇ? ਕਹਿੰਦੇ ਕੋਈ ਗੰਡਾ ਸਿੰਘ, ਏਦਾਂ ਬੰਤਾ ਸਿੰਘ, ਸੰਤਾ ਸਿੰਘ, ਏਦਾਂ ਕਾਫੀ ਨਾਂ ਲੈਂਦੇ ਨੇ ਵਿੱਚ। ਮੈਂ ਤੁਹਾਨੂੰ ਵੀਡੀਓ ਭੇਜਾਂਗਾ। ਤੇ ਮੈਂ ਫਿਰ ਇਹ ਸਾਰੇ ਸਿੰਘ ਈਸਾਈ ਕਿਵੇਂ ਬਣ ਗਏ?
ਜੀ।
ਤੇ ਜੇ ਇਹ ਸਾਰੇ ਸਿੰਘ ਸੀ ਤੇ ਫਿਰ ਤੁਸੀਂ ਇਹਨਾਂ ਨੂੰ ਸਾਂਭਿਆ ਕਿਉਂ ਨਹੀਂ? ਤੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਾਮ ਹੀ ਲਿਆ ਉਹਦੇ ਵਿੱਚ ਕਿ ਪ੍ਰਬੰਧਕ ਕਮੇਟੀ ਨੇ ਇਹਨਾਂ ਨੂੰ ਸਾਂਭਿਆ ਕਿਉਂ ਨਹੀਂ? ਉਹ ਕਹਿੰਦੇ ਕਿ ਇਹ ਲਾਲਚ ਵਸ ਹੋ ਗਏ ਤੇ ਇਹਨਾਂ ਨੂੰ ਇੱਕ ਕਿਸਮ ਦਾ
ਲਾਲਚ ਵਸ ਹੋ ਗਏ?
ਮੈਂ ਦੱਸਣ ਲੱਗਾ, ਤੇ ਸੁਣੋ ਮੇਰੀ ਗੱਲ। ਲਾਲਚ ਵਸ ਹੋ ਗਏ ਕਿ ਅਸੀਂ ਤੁਹਾਨੂੰ ਕੰਮ ਦੇਵਾਂਗੇ, ਕਾਰੋਬਾਰ ਦੇਵਾਂਗੇ, ਪੜ੍ਹਾਈ ਦੇਵਾਂਗੇ ਤੇ ਤੁਹਾਨੂੰ ਗੁਲਾਮੀ ਕਰਨ ਦੀ ਲੋੜ ਨਹੀਂ ਕਿਸੇ ਦੀ, ਤੁਹਾਨੂੰ ਅਸੀਂ ਬਿਲਕੁਲ ਆਜ਼ਾਦ ਕੌਮ ਬਣਾਵਾਂਗੇ।
ਅੱਛਾ। ਅੱਛਾ।
ਤੇ ਉਹਨਾਂ ਨੇ ਫਿਰ ਸਭ ਤੋਂ ਪਹਿਲਾ ਕੰਮ ਸਾਡੇ ਪਿੰਡਾਂ ਦੇ ਵਿੱਚ ਯਾਨੀ ਕਿ ਗਿਰਜੇ ਖੋਲ੍ਹਣ ਦਾ ਕੀਤਾ। ਫਿਰ ਉਹਨਾਂ ਦੱਸਿਆ ਕਿ ਇਹ ਗਿਰਜਾ ਸਾਡੇ ਪਿੰਡ 'ਚ ਉਦੋਂ ਬਣਿਆ ਸੀ।
ਅੱਛਾ ਜੀ।
ਤੇ ਮੈਂ ਫਿਰ ਉਹਨਾਂ ਨੂੰ ਪੁੱਛਿਆ, ਮੈਂ ਕਿ ਤੁਹਾਨੂੰ ਇਹ ਗੱਲ ਮਹਿਸੂਸ ਹੁੰਦੀ ਹੈ ਕਿ ਸਾਡੀ ਸਿੱਖ ਕੌਮ ਦੀ ਇਹ ਘਾਟ ਆ? ਤੇ ਉਹਨਾਂ ਨੂੰ ਨਾ ਪੂਰਾ ਚੰਗੀ ਤਰ੍ਹਾਂ ਪਤਾ ਨਹੀਂ ਲੱਗਦਾ, ਤੇ ਫਿਰ ਲਾਗੇ ਮੇਰੇ ਚਾਚਾ ਜੀ ਬੈਠੇ ਨੇ ਤੇ ਉਹ ਦੱਸਦੇ ਆ ਵੀ ਮਾਂ ਜੀ ਨੂੰ ਪੂਰਾ ਸੁਣਦਾ ਨਹੀਂ ਹੈ, ਇਹ ਤਾਂ ਕਰਕੇ ਕੁਝ ਹੋਰ ਜਵਾਬ ਦੇ ਦਿੰਦੀ ਹੈ ਅੱਗੋਂ।
ਅੱਛਾ ਜੀ।
ਸੋ ਕਾਫੀ ਵਧੀਆ ਸੀਗਾ ਉਹਨਾਂ ਦਾ, ਉਹ ਜਿੰਨਾ ਕੁ ਬੋਲ ਦਿੱਤਾ ਉਹਨਾਂ ਨੇ ਮੇਰੇ ਵਾਸਤੇ ਕਾਫੀ ਲਾਭਦਾਇਕ ਹੋਇਆ, ਤੇ ਹੁਣ ਸ਼ਾਇਦ ਐਸ ਤੁਹਾਡੇ ਪੈਗਾਮ ਤੋਂ ਬਾਅਦ ਵੀ ਸਾਡੇ ਵਾਸਤੇ ਲਾਭਦਾਇਕ ਹੋਏਗਾ। ਮੇਰੇ ਕਹਿਣ ਤੋਂ ਮਤਲਬ ਇਹ ਆ ਕਿ ਤੁਹਾਨੂੰ ਇਸ ਗੱਲ, ਜਦੋਂ ਤੁਸੀਂ ਕੋਈ ਚੀਜ਼ ਕਿਸੇ ਰਿਲੀਜੀਅਸ ਬਾਰੇ ਬੋਲਦੇ ਹੋ, ਜਿਸ ਤਰ੍ਹਾਂ ਉਹ ਸਿੰਘ ਨੇ ਬੋਲਿਆ, ਦੇਖੋ ਸਾਨੂੰ ਸਾਰਿਆਂ ਨੂੰ ਕਿੰਨਾ ਦੁੱਖ ਹੋਇਆ, ਤੁਹਾਨੂੰ ਵੀ ਹੋਇਆ, ਮੈਨੂੰ ਵੀ ਹੋਇਆ। ਮੈਨੂੰ ਇਸ ਕਰਕੇ ਇਹ ਨਹੀਂ, ਮੈਨੂੰ ਰਿਲੀਜੀਅਸ ਕਰਕੇ ਨਹੀਂ ਹੋਇਆ ਕਿ ਮੇਰਾ ਕੋਈ ਰਿਲੀਜੀਅਸ ਆ ਇਸ ਕਰਕੇ ਨਹੀਂ। ਮੈਂ ਕਹਿੰਦਾ ਕਿਸੇ ਵੀ ਪੈਗੰਬਰ ਪ੍ਰਤੀ ਵਰਡ ਅੱਗੇ ਬੋਲਣੇ ਨੇ ਤੇ ਉਹ ਬੜੇ ਸਾਫ਼ ਸੁਥਰੇ ਔਰ ਸੁਚੱਜੇ ਹੋਣੇ ਚਾਹੀਦੇ ਨੇ, ਕਿਉਂਕਿ ਉਹਦੇ ਉੱਪਰ ਆਸਥਾ ਹੁੰਦੀ ਹੈ ਲੋਕਾਂ ਦੀ।
ਜੀ।
ਹਾਂ, ਤੁਹਾਡੀ ਜਿੱਦਾਂ ਉਦਾਹਰਨ ਦੇ ਤੌਰ ਤੇ ਕੋਈ ਅਸੀਂ ਤਹਿਕੀਕਾਤ ਕਰਨਾ ਚਾਹੁੰਦੇ ਹਾਂ ਜਾਂ ਅਸੀਂ ਕੋਈ ਖੋਜ ਕਰਨੀ ਚਾਹੁੰਦੇ ਹਾਂ, ਤੇ ਅਸੀਂ ਇਹ ਅਹਿਸਾਸ, ਮੰਨ ਲਓ ਮੈਂ ਤੁਹਾਨੂੰ ਅਹਿਸਾਸ ਕਰਾਉਣਾ ਚਾਹੁੰਦਾ ਕਿ ਯਿਸੂ ਮਸੀਹ ਦਾ ਜਨਮ ਕਿਵੇਂ ਹੋਇਆ, ਤੇ ਉਹਦੇ ਲਈ ਮੰਦ ਸ਼ਬਦ ਨਹੀਂ ਬੋਲਣੇ ਪੈਣਗੇ, ਵਿਚਾਰ ਕੀਤੀ ਜਾ ਸਕਦੀ ਹੈ।
ਜੀ।
ਇਹ ਤਾਂ ਉਸ ਸਿੰਘ ਦੀ ਗਲਤੀ ਹੈ ਔਰ ਅਸੀਂ ਸਾਰਿਆਂ ਨੇ ਕੋਸ਼ਿਸ਼ ਵੀ ਕੀਤੀ ਹੈ ਕਿ ਉਹਦੀ ਇਸ ਗਲਤੀ ਦਾ ਉਹਨੂੰ ਅਹਿਸਾਸ ਕਰਵਾਇਆ ਜਾਵੇ।
ਨਹੀਂ, ਅਸੀਂ ਵੀਰ ਜੀ ਇਸ ਗੱਲ ਦਾ ਐਪਰੀਸ਼ੀਏਟ ਕੀਤਾ ਸਿੱਖ ਆਪਣੇ ਭੈਣਾਂ ਭਾਈਆਂ ਦਾ, ਔਰ ਅਸੀਂ ਬਾਰ-ਬਾਰ ਪਾਇਆ ਸਿੱਖ ਕੌਮ
ਪਰ ਤੁਸੀਂ ਇੱਕ ਗੱਲ ਨਹੀਂ ਨਾ ਇੱਥੇ ਨੋਟ ਕੀਤੀ।
ਹਾਂਜੀ।
ਇੱਕ ਗੱਲ ਤੁਹਾਨੂੰ ਹੋਰ ਨੋਟ ਕਰਨੀ ਚਾਹੀਦੀ ਸੀ ਨਾ ਕਿ ਇਹ ਵਿਵਾਦ ਖੜਾ ਕਿੱਥੋਂ ਹੋਇਆ।
ਨਹੀਂ ਜੀ
ਅਸੀਂ ਫਟਾਫਟ ਇੱਕ ਚੀਜ਼ ਨੂੰ ਜਦੋਂ ਲੈ ਲੈਂਦੇ ਆ ਨਾ, ਮੇਰਾ ਖਿਆਲ ਉਦੋਂ ਕਾਫੀ ਨੁਕਸਾਨ ਹੁੰਦਾ ਸਾਡਾ ਕੌਮੀ ਤੌਰ।
ਵੀਰ ਜੀ, ਪਤਾ ਕੀ, ਮੇਰਾ ਕੋਈ ਵੀ ਮਤਲਬ ਨਹੀਂ ਸੀ। ਦੇਖੋ, ਸਾਡੀਆਂ ਜ਼ਮੀਨਾਂ ਉੱਥੇ ਮੇਰੇ ਪੇਕਿਆਂ ਦੀਆਂ ਹੁੰਦੀਆਂ ਸੀਗੀਆਂ, ਅਸੀਂ ਇਕੱਠੀਆਂ ਸਾਡੀਆਂ ਜ਼ਮੀਨਾਂ ਸੀ, ਅਸੀਂ ਇਕੱਠੇ ਪੜ੍ਹੇ ਸਿੰਘਾਂ ਦੇ ਮੁੰਡੇ ਜਿਹੜੇ ਮੇਰੇ ਭਰਾ ਸਨ।
ਨਹੀਂ, ਮੇਰਾ ਮਕਸਦ ਨਹੀਂ ਸਮਝੇ ਮੈਂ ਕੀ ਕਿਹਾ ਵਾ। ਮੈਂ ਇਹ ਕਿਹਾ ਭੈਣ ਜੀ,
ਮੇਰਾ ਨਹੀਂ, ਤੁਸੀਂ ਮੇਰਾ ਵੀ ਪੁਆਇੰਟ ਸਮਝੋ ਵੀਰ ਜੀ ਕਿ ਮੈਂ ਅੱਜ ਵੀ ਮੀਡੀਆ ਦੇ ਵਿੱਚ ਕੰਮ ਕਰਦੀ, ਤੁਸੀਂ ਮੇਰੀ YouTube ਤੇ ਪ੍ਰੋਗਰਾਮ ਦੇਖੋ।
ਨਹੀਂ, ਮੈਂ ਤੁਹਾਡੇ ਪ੍ਰੋਗਰਾਮ ਦੇਖੋ, ਤੁਸੀਂ ਪਹਿਲੀ ਵਾਰ ਨਹੀਂ, ਮੈਂ ਤੁਹਾਨੂੰ ਅੱਗੇ ਵੀ ਤੁਹਾਡੇ ਦਰਸ਼ਨ ਕਰ ਚੁੱਕਾ ਪ੍ਰੋਗਰਾਮ ਦੇ ਉੱਪਰ।
ਸਿਰਫ
ਇਹ ਮੈਨੂੰ ਨਹੀਂ ਸੀ ਪਤਾ ਕਿ ਵਿਵਾਦ ਦਾ ਕਾਰਨ ਬਣੇਗਾ, ਪਰ ਉਦੋਂ ਮੈਂ ਅਚਨਚੇਤ ਕੀਤੀ ਨੇ, ਜਿੱਦਾਂ ਅੱਖਾਂ ਪਰੋਖੇ ਹੋ ਜਾਂਦਾ ਨਾ ਬੰਦਾ, ਆਮ ਹੀ ਦੇਖਿਆ ਤੇ ਚਲਾ ਗਿਆ।
ਅੱਛਾ ਜੀ ਜੀ ਜੀ
ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਨਹੀਂ ਵਿਚਾਰ ਕੀਤੀ ਕਿ ਇਹ ਗੱਲ ਨਿਕਲੀ ਕਿੱਥੋਂ ਔਰ ਇਹਦੀ ਤੇ ਪਹਿਲਾਂ ਖੋਜ ਕੀਤੀ ਜਾਵੇ। ਠੀਕ ਆ, ਉਹ ਬੰਦੇ ਨੇ ਤੇ ਗਲਤੀ ਕਰ ਦਿੱਤੀ ਕਿ ਉਹਨੇ ਯਿਸੂ ਪ੍ਰਤੀ ਮੰਦ ਸ਼ਬਦ ਬੋਲ ਦਿੱਤੇ ਔਰ ਉਹਨੂੰ ਸਾਰਿਆਂ ਨੇ ਲਾਹਨਤਾਂ ਪਾਈਆਂ, ਔਰ ਤੁਸੀਂ ਉਸ ਤੋਂ ਪਹਿਲੀ ਵਿਚਾਰ ਨਹੀਂ ਦੇਖੀ ਕਿ ਉਸ ਬੰਦੇ ਨੂੰ ਬੋਲਣਾ ਕਿਉਂ ਪਿਆ।
ਜੀ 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 ਜੀ।
ਤੁਸੀਂ ਇਸ ਗੱਲ ਤੇ ਖੋਜ ਕੀਤੀ?
ਤੇ ਦੇਖੋ, ਖੋਜ ਉਸ ਵੀਡੀਓ ਵਿੱਚ ਜਿੱਥੋਂ ਤਾਈਂ ਸਾਨੂੰ ਨਜ਼ਰ ਆਈ ਕਿ ਜੇ ਉਹਦੇ ਤੇ ਉਸ ਭਾਈ ਨੇ ਕੋਈ ਗਲਤੀ ਕੀਤੀ, ਉਹ ਗਲਤੀ ਵਾਲਾ ਕਲਿੱਪ ਵੀ ਸਾਡੇ ਸਰਦਾਰ ਵੀਰਾਂ ਨੇ ਦਿਖਾਉਣਾ ਸੀ ਜ਼ਰੂਰ।
ਇੱਕ ਗੱਲ ਹੋਰ ਦੱਸਾਂ ਤੁਹਾਨੂੰ ਭੈਣ ਜੀ, ਉਹ ਇਸ ਵੀਡੀਓ ਦੇ ਮਕਸਦ ਨਾਲ ਗਏ ਨਹੀਂ ਸੀ।
ਜੀ।
ਉਹ ਉਹਨਾਂ ਦਾ ਮਕਸਦ ਉਹਨਾਂ ਦਾ ਇਹ ਮਕਸਦ ਨਹੀਂ ਸੀਗਾ ਕਿ ਇਹ ਵੀਡੀਓ ਵਾਇਰਲ ਕੀਤੀ ਜਾਊਗੀ।
ਉਹ ਅੱਛਾ ਜੀ ਜੀ।
ਹਾਂ, ਜੋ ਅਸੀਂ ਖੋਜ ਕੀਤੀ, ਜੋ ਮੈਂ ਵਿਚਾਰ ਐਂਡ ਆਫ ਦਾ ਡੇ ਮੈਂ ਜੋ ਦੇਖਿਆ ਵਾ ਕਿ ਇਹ ਵਿਵਾਦ ਦਾ ਕਾਰਨ ਇੱਕ ਕਲਿੱਪ ਬਣਿਆ। ਉਸ ਤੋਂ ਪਹਿਲਾਂ ਤੁਹਾਨੂੰ ਪਤਾ ਕਿ ਉੱਥੇ ਇੱਕ ਮਸੀਹ ਭਾਈ ਨੇ ਗੁਰੂ ਨਾਨਕ ਪ੍ਰਤੀ ਬਹੁਤ ਮਤਲਬ ਆਪਾਂ ਕਹਿ ਲਈਏ ਕਿ ਜਿਹੜੇ ਵਰਡ ਵਰਤੇ ਨਹੀਂ ਜਾ ਸਕਦੇ, ਉਹਦੇ ਦੁਆਰਾ ਪ੍ਰਚਾਰ ਕੀਤਾ ਸੀ।
ਨਹੀਂ, ਅਗਰ ਏਦਾਂ ਕਰਦੇ ਆ ਤੇ ਉਹ ਵੀ ਸਜ਼ਾ ਦੇ ਹੱਕਦਾਰ ਆ।
ਫਿਰ ਉਹਨਾਂ ਨੇ ਰਿਟਨ ਚ ਮਾਫੀ ਮੰਗੀ।
ਹਾਂ, ਤਾਂ ਉਹ ਸਹੀ ਹੋ ਹੋ
ਸੁਣੋ ਸੁਣੋ, ਮਾਫੀ ਮੰਗੀ ਨਾ, ਫਿਰ ਉਹ ਮਸੀਹ ਭਾਈ ਦੇ ਨਾਲ ਜਿਹੜਾ ਮੁੰਡਾ ਸਰਦਾਰ ਪ੍ਰਚਾਰ ਕਰਦਾ ਸੀ, ਉਹਨੂੰ ਸਮਝਾਉਣ ਵਾਸਤੇ ਗਏ ਕਿ ਦੇਖ ਤੇਰਾ ਧਰਮ ਆ ਵਾ ਔਰ ਆਪਣੇ ਧਰਮ ਨੂੰ ਬਿਲੋਂਗ ਕਰਨਾ ਚਾਹੀਦਾ।
ਜੀ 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 ਜੀ।
ਠੀਕ ਹੈ, ਤੇ ਜਿੱਥੋਂ ਤੱਕ ਇਹ ਮਸਲਾ ਸੀਗਾ ਉਸ ਵੀਡੀਓ ਦਾ। ਹੁਣ ਅਗਲਾ ਮਸਲਾ ਸ਼ੁਰੂ ਹੋ ਜਾਂਦਾ ਤੁਹਾਡਾ।
ਅੱਛਾ ਜੀ।
ਤੁਹਾਡਾ ਮਸਲਾ ਇਹ ਹੈ ਕਿ ਤੁਹਾਨੂੰ ਇੰਨਾ ਪਤਾ ਹੋਣਾ ਜ਼ਰੂਰੀ ਹੈ ਕਿ ਜਿਹੜਾ ਸਿੱਖ ਧਰਮ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਇਹ ਆਮ ਕਿਤਾਬਾਂ ਨਾਲੋਂ ਬਹੁਤ ਸਰਵ ਉੱਤਮ ਕਿਤਾਬ ਹੈ। ਯਾਨੀ ਕਿ ਇਹਦੇ ਨਾਲ
ਵੀਰ ਜੀ, ਜੀ ਮੇਰੇ ਸਤਿਕਾਰਯੋਗ ਵੀਰ ਜੀ, ਜਿੱਦਾਂ ਸ੍ਰੀ ਗ੍ਰੰਥ ਸਾਹਿਬ ਆਪਾਂ ਨੂੰ ਸਾਰਿਆਂ ਨਾਲੋਂ ਉੱਤਮ ਲੱਗਦੇ, ਓਦਾਂ ਹੀ ਬਾਈਬਲ ਵੀ ਹੀ ਹੈ।
ਹਾਂ ਦੇਖ ਦੇਖ ਮੇਰੀ ਭੈਣੇ, ਇੱਕ ਗੱਲ ਯਾਦ ਰੱਖੀ, ਤੇਰੀ ਵੀ ਰਿਕਾਰਡਿੰਗ ਚੱਲ ਰਹੀ ਹੈ, ਮੇਰੀ recording house of Common ਨੂੰ ਦੇ।
Of course.
ਯੂਕੇ ਨੂੰ।
ਜੀ
ਮੈਂ ਗਰੰਟੀ ਨਾਲ ਕਹਿਣਾ ਕਿ ਬਾਈਬਲ ਕਿਸੇ ਪੈਗੰਬਰ ਦੀ ਲਿਖੀ ਨਹੀਂ ਹੈ।
ਜੀ। ਤੇ ਮੈਂ ਕਹਿੰਦੀ ਕਿ ਬ੍ਰਦਰ ਜੀ, ਤੁਸੀਂ ਏਦਾਂ ਸੋਚੋ, ਸੁਣੋ, ਇਹ ਤੁਹਾਡੀ ਸੋਚ ਹੈ। ਹਾਂਜੀ, ਤੁਹਾਡੀ ਨਾ
ਮੇਰੀ ਸੋਚ ਨਹੀਂ, ਤੁਸੀਂ ਪ੍ਰੂਫ ਕਰੋ ਕਿ ਬਾਈਬਲ ਪੈਗੰਬਰ ਦੀ ਲਿਖੀ ਹੈ। ਮੈਨੂੰ ਪ੍ਰੂਫ ਦਿਓ, ਮੈਂ ਤੁਹਾਡੇ ਪੈਰ ਧੋ ਕੇ ਪੀਵਾਂਗਾ।
ਦੇਖੋ, ਜੇ ਆਪਾਂ ਬਹਿਸ ਵਿੱਚ ਚਲੇ, ਨਹੀਂ ਵੀਰ ਜੀ, ਦੇਖੋ, ਜੇ ਆਪਾਂ ਬਹਿਸ ਵਿੱਚ ਚਲੇ ਗਏ ਤੇ ਆਪਣਾ ਝਗੜਾ ਨਾ ਹੋ ਜਾਏ ਤੇ।
ਭੈਣੇ, ਤੂੰ ਦੇਖ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਮੇਰੀ ਇਹ ਭੈਣੇ, ਔਰ ਇੱਥੇ ਤੈਨੂੰ ਜਵਾਬ ਦੇਣੇ ਚਾਹੀਦੇ ਆ। ਗੁੱਸੇ ਚ ਆ ਕੇ ਫੋਨ ਨਾ ਕੱਟੀ।
ਹਾਂਜੀ, ਨਹੀਂ ਨਹੀਂ ਨਹੀਂ, ਮੈਂ ਫੋਨ ਨਹੀਂ ਕੱਟਾਂਗੀ ਮੇਰੇ ਵੀਰ ਜੀ। ਏਦਾਂ ਕਿ ਤੁਸੀਂ ਕਹਿੰਦੇ ਤਾਂ ਅਸੀਂ ਤੁਹਾਡੀ ਗੱਲ ਨੂੰ ਕਿੱਦਾਂ ਐਗਰੀ ਕਰੀਏ? ਤੁਸੀਂ ਕਹੋ ਜੋ ਤੁਹਾਡੇ ਵਿਊ ਤੁਸੀਂ ਦੇ ਸਕਦੇ ਹੋ।
ਮੈਂ ਵਿਊ ਨਹੀਂ ਦੇ ਰਿਹਾ, ਮੈਂ ਕਹਿ ਰਿਹਾ ਕਿ ਤੁਸੀਂ, ਮੈਂ ਤੁਹਾਨੂੰ ਮਿਲਣ ਵਾਸਤੇ ਆਉਣਾ ਆ।
ਹਾਂਜੀ,
ਅਸੀਂ ਸਪੈਸ਼ਲ, ਮੈਂ ਸਿੱਖ ਪ੍ਰੀਚਰ ਯੂਨੀਅਨ ਵੱਲੋਂ ਬੋਲ ਰਿਹਾ, ਗੁਰਵਿੰਦਰ ਸਿੰਘ ਮੇਰਾ ਨਾਮ ਹੈ, ਔਰ ਮੈਂ ਤੁਹਾਡੀ ਸ਼ਮੂਲੀਅਤ ਵੀ ਤੁਹਾਡੇ WhatsApp ਤੇ ਜੈ ਮਸੀਹ ਕਰਕੇ ਕੀਤੀ, ਕਿਉਂਕਿ ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਦੇ ਧਰਮ ਦੇ ਪ੍ਰਤੀ।
ਬਿਲਕੁਲ ਬਿਲਕੁਲ ਵੀਰ ਜੀ, ਮੋਰ ਦੈਨ welcome. ਮੈਂ ਜੀ,
ਜੈ ਮਸੀਹ ਕਹਿਣ ਨਾਲ ਕੋਈ ਮੇਰੀ ਜ਼ੁਬਾਨ ਨਹੀਂ ਸੜ ਗਈ, ਉਹ ਵੇਲੇ ਚਲੇ ਗਏ।
ਅਸੀਂ ਆਪ ਮੇਰੇ ਤੁਸੀਂ ਪ੍ਰੋਗਰਾਮ ਦੇਖੋ ਜਿੱਥੇ ਸਾਡੇ ਵੀਰ ਸਤਿ ਸ੍ਰੀ ਅਕਾਲ ਆ ਕੇ ਬੁਲਾਉਂਦੇ ਤੇ ਸਤਿ ਸ੍ਰੀ ਅਕਾਲ ਬੁਲਾਉਂਦੇ।
ਠੀਕ ਹੈ ਤੁਹਾਨੂੰ ਭੈਣ ਜੀ। ਔਰ ਇਹ ਚੀਜ਼ ਬ੍ਰਿਟਿਸ਼ ਈਸਾਈ ਭਾਈਚਾਰੇ ਦੇ ਵਿੱਚ, ਯਾਨੀ ਕਿ ਜਿਹੜੇ ਬ੍ਰਿਟਿਸ਼ ਦੇ ਬੋਰਨ ਈਸਾਈ ਨੇ, ਜਿਹੜੇ ਪਰਮਾਨੈਂਟ ਈਸਾਈ ਨੇ, ਉਹਨਾਂ ਤੇ ਇਹ ਗੱਲ ਪ੍ਰੂਫ ਕਰਨੀ ਪਊਗੀ ਕਿ ਬਾਈਬਲ ਕਿਸੇ ਪੈਗੰਬਰ ਨੇ ਲਿਖੀ ਆ।
ਜੀ ਜੀ ਜੀ। ਦੇਖੋ, ਲਿਖੀ ਬਾਈ ਜਿਹੜੇ ਸਾਡੇ ਪੈਗੰਬਰ, ਤੁਸੀਂ ਕਿਹਨਾਂ ਨੂੰ ਪੈਗੰਬਰ ਮੰਨਦੇ?
ਮੈਂ ਕੋਈ ਵੀ ਤੁਹਾਡੇ ਪੈਗੰਬਰ ਹੋਣ, ਕਿ ਕਿਸੇ ਵੀ ਪੈਗੰਬਰ ਨੇ ਇਸ ਨੂੰ ਸਟੈਂਪਡ ਕੀਤਾ ਵਾ ਕਿ ਇਹ ਜਿਹੜੇ ਬਚਨ ਨੇ ਇਹ ਮੈਂ ਸਟੈਂਪ ਕਰਕੇ ਚੱਲਿਆ ਵਾਂ।
ਅੱਛਾ, ਮੈਂ ਤੁਹਾਨੂੰ, ਮੇਰਾ ਖਿਆਲ ਕਿ ਵੀਰ ਜੀ, ਜਦੋਂ ਆਪਾਂ ਇੱਕ ਟੇਬਲ ਮੀਟਿੰਗ ਰੱਖੀਏ, ਠੀਕ ਹੈ, ਉਹਦੇ ਵਿੱਚ ਤੁਹਾਡੇ ਵੀ ਜਿਹੜੇ ਹੈਗੇ ਪ੍ਰਚਾਰਕ ਨੇ ਉਹ ਵੀ ਪਹੁੰਚਣ, ਸਾਡੇ ਵੀ ਪ੍ਰਚਾਰਕ, ਮੈਂ ਵੀ ਵਿੱਚ ਬੈਠੀ ਹਾਂ, ਮੇਰੇ ਵੱਡੇ ਵੱਡੇ ਉਸਤਾਦ ਵੀ ਮੇਰੇ ਕੋਲ ਹੈ।
ਹੂੰ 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 ਉੱਥੇ ਤੁਹਾਨੂੰ ਇਹ ਗੱਲ ਪ੍ਰੂਫ ਕਰਨੀ ਪੈਣੀ ਹੈ ਕਿ ਬਾਈਬਲ ਪੈਗੰਬਰ ਦੀ ਲਿਖੀ ਹੈ।
ਉੱਥੇ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਉਹ ਪੈਗੰਬਰ ਦੀ ਲਿਖੀ ਜਾਂ ਉਹ ਕਰਕੇ ਕਰਕੇ ਇੱਕ ਜਣੇ ਨੇ ਬਾਈਬਲ ਨੂੰ ਨਹੀਂ ਲਿਖਿਆ। ਠੀਕ ਹੈ, ਥੋੜਾ ਜਿਹਾ।
ਭੈਣ ਜੀ, ਬਸ ਇੱਥੇ ਬ੍ਰੇਕ ਕਰ ਦਈਏ। ਤੁਸੀਂ ਇਸ ਗੱਲ ਨੂੰ ਮੰਨਦੇ ਨੇ ਕਿ ਬਾਈਬਲ ਇੱਕ ਜਾਣੇ ਨੇ ਨਹੀਂ ਲਿਖੀ?
ਹਾਂਜੀ, ਮੈਂ ਇਹ ਦੱਸਣ ਲੱਗੀ ਕਿਉਂਕਿ
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰਫ ਇੱਕ ਜਾਣੇ ਨੇ ਲਿਖਿਆ, ਔਰ ਤੁਸੀਂ ਹੈਰਾਨ ਹੋ ਜਾਓਗੇ।
ਮੈਂ ਉਹਦੇ ਬਾਰੇ ਵਿੱਚ ਮੈਂ ਟੌਪਿਕ ਨਹੀਂ ਛੇੜਾਂਗੀ, ਕਿਉਂਕਿ ਉੱਥੇ ਮੈਂ ਕੋਈ ਵੀ ਵਰਡ ਬੋਲਾਂਗੀ।
ਔਰ ਫਿਰ ਭੈਣ ਜੀ, ਮੈਂ ਤੁਹਾਨੂੰ ਹੁਣ ਗੱਲ ਦੱਸਣ ਲੱਗਾ। ਤੁਸੀਂ ਉੱਥੇ ਇੱਕ ਬਚਨ ਯੂਜ਼ ਕੀਤਾ ਸੀ ਕਿ ਬਾਈਬਲ ਦੇ ਪਵਿੱਤਰ ਮੋਤੀ ਮੈਂ ਉਸ ਮੂਰਖ ਵਾਸਤੇ ਨਹੀਂ ਵਰਤਨੇ।
ਜੀ ਬਿਲਕੁਲ, ਉਹਨਾਂ ਨੇ ਕਿਉਂਕਿ ਪਰਮੇਸ਼ਰ ਨੂੰ ਗਾਲਾਂ ਕੱਢੀਆਂ।
ਔਰ ਦੇਖੋ, ਜਿਹੜੀ ਚੀਜ਼ ਜਿਹਨੂੰ ਤੁਸੀਂ ਮੋਤੀ ਕਹਿ ਰਹੇ ਹੋ, ਕਿਸੇ ਇੱਕ ਨੇ ਨਹੀਂ ਲਿਖੀ, ਔਰ ਉਹ ਕਿਸੇ ਪੈਗੰਬਰ ਦੀ ਰਾਈਟਿੰਗ ਨਹੀਂ ਹੈਗੀ ਜਿਹਨੂੰ ਤੁਸੀਂ ਮੋਤੀ ਕਹਿ ਰਹੇ।
ਹਾਂਜੀ, ਤੇ ਬਹੁਤ ਮੈਂ, ਹਾਂਜੀ, ਨਹੀਂ ਨਹੀਂ, ਮੈਂ ਮੇਰੇ
ਮੈਂ ਤੁਹਾਨੂੰ ਬਲੇਮ ਨਹੀਂ ਕਰ ਰਿਹਾ, ਮੈਂ ਤੁਹਾਡੇ ਧਾਰਮਿਕ ਗ੍ਰੰਥ ਨੂੰ ਬਲੇਮ ਨਹੀਂ ਕਰ ਰਿਹਾ, ਤੁਹਾਡੇ ਕਹੇ ਬਚਨਾਂ ਤੇ ਤੁਹਾਨੂੰ ਫੁੱਲ ਚੜਾ ਰਿਹਾ ਹਾਂ।
ਦੇਖੋ ਵੀਰ ਜੀ, ਤੁਸੀਂ ਮੇਰੇ ਵੀਰ ਹੋ, ਠੀਕ ਹੈ, ਤੇ ਮੈਂ ਤੁਹਾਡੀ ਭੈਣ ਹਾਂ ਐਜ਼ ਏ ਪੰਜਾਬੀ ਹੋਣ ਦੇ ਨਾਤੇ, ਠੀਕ ਹੈ।
ਹਾਂ ਜੀ,
ਭੈਣਾਂ ਭਰਾਵਾਂ ਵਿੱਚ ਮਿਸਅੰਡਰਸਟੈਂਡਿੰਗ ਵੀ ਹੁੰਦੀਆਂ, ਤੱਤੀਆਂ ਠੰਡੀਆਂ ਗੱਲਾਂ ਵੀ ਹੁੰਦੀਆਂ, ਉਹ ਮੁੜ ਕੇ ਭੈਣ ਭਰਾ ਹੀ ਰਹਿੰਦੇ ਆ, ਠੀਕ ਹੈ।
ਇੱਕ ਮਿੰਟ ਭੈਣ ਜੀ, ਪਰ ਅੱਗੇ ਸੁਣੋ ਧਿਆਨ ਨਾਲ। ਮਿਸਅੰਡਰਸਟੈਂਡਿੰਗ ਦਾ ਮੀਨਿੰਗ ਇਹ ਨਹੀਂ ਹੈਗਾ ਕਿ ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਆਸਥਾ ਔਰ ਆੜ ਦੇ ਹੇਠ ਬਾਈਬਲ ਦੇ ਬਚਨਾਂ ਨੂੰ ਮੋਤੀ ਕਹਿ ਕੇ ਗੁਰਬਾਣੀ ਦੀ ਤੋਹੀਨ ਇਸ ਤਰੀਕੇ ਨਾਲ ਕਰੋ।
ਜੀ। ਨਹੀਂ ਨਹੀਂ ਨਹੀਂ, ਕਦੀ ਵੀ ਨਹੀਂ ਹੋ ਸਕਦਾ ਵੀਰ ਜੀ।
ਤੁਸੀਂ ਦੇਖੋ, ਜਿਹੜਾ ਤੁਸੀਂ ਲਾਸਟ ਵਿੱਚ ਸ਼ਬਦ ਦੇ ਉੱਪਰ ਸ਼ਬਦ ਪੜ੍ਹਿਆ, ਸ਼ਬਦ ਦੇ ਉੱਪਰ ਜਿਹੜੀਆਂ ਵਿਚਾਰ ਕੀਤੀ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਐਡ ਹੀ ਨਹੀਂ।
ਅੱਛਾ ਚਲੋ ਮੈਂ
ਔਰ ਤੁਸੀਂ ਇਹ ਗੱਲ ਕਹੀ ਕਿ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਭੈਣੇ ਸਾਡੀ ਆਸਥਾ ਨਹੀਂ ਸਿਰਫ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ ਜਿੰਦਾ ਜਾਗ।
ਤੇ ਫਿਰ ਉਹ ਜਿਹੜੇ ਲਫ਼ਜ਼ ਹੈ ਉਹ ਕਿੱਥੋਂ ਆਏ ਆਪਣੇ ਸਾਰੇ?
ਮੈਨੂੰ ਨਹੀਂ ਇਸ ਗੱਲ, ਤੁਹਾਨੂੰ ਇਹ ਗੱਲ ਮੀਟਿੰਗ 'ਚ ਕਰਨੀ ਪੈਣੀ, ਸਾਡੀ ਐਜ ਯੂਨੀਅਨ ਦੇ ਵਿੱਚ ਤੁਹਾਨੂੰ ਰਿਟਨ 'ਚ ਮਾਫੀ ਉੱਥੇ ਮੇਰੀ ਭੈਣੇ ਮੰਗਣੀ ਪੈਣੀ ਹੈ।
ਨਹੀਂ, ਮਾਫੀ ਜਿਹੜੀ ਗੱਲ ਦੀ ਹੋਊਗੀ ਮੈਂ ਮੰਗਾਂਗੀ, ਠੀਕ ਹੈ। ਜੇ ਮੇਰੇ ਭਰਾ ਹਰਟ ਹੋਇਆ, ਮੈਂ ਕਦੇ ਨਹੀਂ ਉਹਨਾਂ ਨੂੰ ਕਿਹਾ।
ਔਰ ਹਾਂ ਠੀਕ ਉਸੇ ਤਰ੍ਹਾਂ ਇੱਕ ਮਿੰਟ ਭੈਣ ਜੀ, ਇੱਕ ਮਿੰਟ, ਯਿਸੂ ਨੂੰ ਗਾਲ ਕੱਢ ਦੇਣੀ ਔਰ ਗੁਰਬਾਣੀ ਦੇ ਗਲਤ ਅਰਥ ਕਰ ਦੇਣੇ ਸਾਡੇ ਵਾਸਤੇ ਸ਼ਾਇਦ ਕਈ ਗੁਣਾ ਵੱਡੀ ਗੱਲ ਆ। ਗੁਰੂ ਨਾਨਕ ਨੂੰ ਬਹੁਤ ਲੋਕਾਂ ਨੇ ਗਾਲਾਂ ਕੱਢੀਆਂ, ਗੁਰਬਾਣੀ ਗਵਾਹ ਵਾ ਇਸ ਗੱਲ ਦੀ।
ਸਾਡੇ ਲਈ ਵੀ ਮੈਂ ਕਹਿੰਦੀ ਹਾਂ ਕਿ ਜਿਹੜਾ ਗੁਰੂ ਨਾਨਕ ਵਾਸਤੇ ਵੀ ਇਹ ਕੁਝ ਬੋਲਦਾ ਹੈ, ਉਹਦਾ ਵੀ ਦੇਖਿਆ ਪਰਮੇਸ਼ਰ ਬਹਿਣਗੇ।
ਭੈਣ ਜੀ ਨਹੀਂ, ਗੁਰੂ ਨਾਨਕ ਕਹਿੰਦਾ ਮੈਨੂੰ ਗਾਲਾਂ ਕੱਢੋ, ਮੇਰਾ ਤੇ ਗੁਰੂ ਨਾਨਕ ਕਹਿੰਦਾ ਨਹੀਂ ਨਹੀਂ ਨਹੀਂ, ਤੁਸੀਂ, ਤੁਹਾਨੂੰ ਮੈਂ ਦੱਸਦਾ ਕਿ ਪਰਮੇਸ਼ਰ ਦੀ ਤੁਹਾਨੂੰ ਅਸਲੀਅਤ ਹੋਂਦ ਤੁਹਾਡੀ ਮੀਟਿੰਗ 'ਚ ਵੀ ਦੱਸਾਂਗੇ, ਇੱਥੇ ਵੀ ਦੱਸਾਂਗੇ।
ਹਾਂਜੀ, ਨਹੀਂ, ਪਰ ਪਰਮੇਸ਼ਰ ਬੈਠਾ ਨਾ ਉੱਪਰ, ਉੱਪਰ ਰੱਬ ਵੀ ਬੈਠਾ ਨਾ।
ਮੇਰੇ ਗੁਰੂ ਨਾਨਕ ਨੂੰ ਲੋਕਾਂ ਨੇ ਗਾਲਾਂ ਕੱਢੀਆਂ, ਉਹਨੇ ਐਕਸੈਪਟ ਕੀਤੀਆਂ ਔਰ ਬਾਣੀ ਦੇ ਅੰਦਰ ਦਰਜ ਕੀਤਾ।
ਮੇਰੇ ਯਿਸੂ ਨੂੰ ਵੀ ਕੱਢੀਆਂ, ਅੱਜ ਵੀ ਕੱਢ ਰਹੇ ਉਹਨਾਂ ਨੇ।
ਤੇ ਫਿਰ ਕੀ ਹੋ ਗਿਆ ਜੇ ਇੱਕ ਸਿੰਘ ਨੇ ਜਿਸ ਨੂੰ ਗਾਲਾਂ ਕੱਢਤੀਆਂ ਤੇ ਹਾਈਲਾਈਟ ਕਿਵੇਂ ਕਰ ਦਿੱਤਾ, ਉਹਨੂੰ ਆਪਾਂ ਬਹਿ ਕੇ ਨਹੀਂ ਸਮਝਾ ਸਕਦੇ?
ਦੇਖੋ, ਬਹਿ ਕੇ ਸਮਝਾਉਣ ਵਾਲਾ ਇਹ ਤਾਂ ਮੈਨੂੰ ਨਹੀਂ ਪਤਾ ਇੰਡੀਆ ਤੋਂ ਬਾਅਦ ਵਿਵਾਦ ਸ਼ੁਰੂ ਹੋਇਆ।
ਤੇ ਫਿਰ ਭੈਣ ਜੀ ਅਸੀਂ ਕਿਉਂ ਨਾ ਪਾਤਾ ਕੁਛ ਈਸਾਈ ਭਾਈਚਾਰੇ ਦੇ, ਜਿਹੜਾ ਪੀਟਰ ਮੁੰਡਾ ਮੇਰੇ ਪਿੰਡ ਦਾ ਆ, ਜਿਸ ਮੁੰਡੇ ਨੇ ਇਹ
ਨਹੀਂ, ਮੇਰੇ ਵੀਰ ਜੀ, ਇਸ ਆਪਣੇ ਸਿੱਖ ਭਾਈ ਭੈਣਾਂ ਨੇ ਵੀ ਬਹੁਤ ਕੁਝ ਬੋਲਿਆ ਹੋਇਆ ਆ।
ਓਕੇ, ਤੁਸੀਂ ਹੁਣ ਇੱਕ ਮਿੰਟ ਗੱਲ ਸੁਣੋ, ਅਸੀਂ ਉਸੇ ਵਿਸ਼ੇ ਤੇ ਦੁਬਾਰਾ ਆਉਣਾ।
ਉਹ ਅੱਜ ਦੀ ਗੱਲ ਨਹੀਂ, ਉਸ ਤੋਂ ਪਹਿਲਾਂ ਦੇ ਪ੍ਰਚਾਰਕਾਂ ਨੇ
ਫਿਰ ਤੁਸੀਂ ਗੁਰਬਾਣੀ ਦੀ ਬਿਨਾਂ ਵਿਚਾਰ ਔਰ ਬਿਨਾਂ ਖੋਜ, ਬਿਨਾਂ ਉਸ ਦੇ ਟੀਕੇ ਪੜਨ ਤੋਂ ਬਗੈਰ ਤੁਸੀਂ ਬਾਣੀ ਦੇ ਅਰਥ ਯੀਸੂ ਦੇ ਨਾਂ ਨਾਲ ਕਿਵੇਂ ਕਰ ਦਿੱਤੇ? ਯੀਸੂ ਦਾ ਇੱਕ ਵਰਡ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਚ ਦਰਜ ਨਹੀਂ ਹੈਗਾ।
ਜੋ ਕੁਝ ਵੀ ਮੈਨੂੰ ਜੋ ਕੁਝ ਸਾਡੀ ਸਮਝ ਵਿੱਚ ਆਇਆ ਸਿੱਖ ਗ੍ਰੰਥ ਸਾਹਿਬ ਅਸੀਂ ਆਪਣੀ ਸਮਝ ਦੇ ਨਾਲ ਬੋਲਿਆ।
ਭੈਣੇ ਇੱਕ ਗੱਲ ਯਾਦ ਰੱਖੀ ਮੇਰੀ ਭੈਣੇ, ਇੱਕ ਮਿੰਟ ਮੇਰੀ ਗੱਲ ਫਿਰ ਮੈਂ ਫਿਰ ਰਿਪੀਟ ਕਰਨ ਲੱਗਾ, ਮੈਂ ਫਿਰ ਰਿਪੀਟ ਕਰਨ ਲੱਗਾ ਵਾਂ, ਤੁਹਾਡੀ ਸਮਝ ਕੋਈ ਧਰਮ ਨਹੀਂ।
ਅਗਰ ਤੁਸੀਂ ਉਹ ਤੋਂ ਹਰਟ ਹੋ ਤਾਂ ਮੈਂ ਅੱਜ ਵੀ ਕਹਿੰਦੀ ਮੈਂ ਉਹਨਾਂ ਗੱਲਾਂ ਤੋਂ ਸੌਰੀ ਹਾਂ। ਅੱਛਾ, ਤੁਸੀਂ ਆਹ ਸਾਰਾ ਕੁਝ ਬੋਲ ਰਹੇ ਆ, ਹਾਂਜੀ, ਤੇ ਮੈਂ ਮੇਰੇ ਮੂੰਹ ਦੇ ਵਿੱਚੋਂ ਕੋਈ ਵੀ ਲਫ਼ਜ਼ ਸੁਣਿਆ?
ਹਾਂਜੀ, ਤੇ
ਠੀਕ ਹੈ, ਮੈਂ ਸ੍ਰੀ ਗ੍ਰੰਥ ਸਾਹਿਬ
ਮੈਂ ਕੀ ਕਹਿ ਰਿਹਾ ਕਿ ਤੁਹਾਡੀ ਸਮਝ ਧਰਮ ਨਹੀਂ, ਇਹ ਨਹੀਂ ਤੁਸੀਂ ਕੌਣ ਕਹਿੰਦਾ ਕਿ ਕਿਸੇ ਧਾਰਮਿਕ ਔਰ ਗੁਰੂ ਦੇ ਅਸਥਾਨ ਦੇ ਗ੍ਰੰਥ ਦੀ ਵਿਆਖਿਆ ਤੁਸੀਂ ਆਪਣੀ ਸਮਝ ਨਾਲ ਕਰ ਲਓ, ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ?
ਦੇਖੋ, ਜੋ ਕੁਝ ਵੀ ਮੈਨੂੰ ਮੇਰੇ ਹਿਸਾਬ ਨਾਲ ਮੈਂ ਉਹਨਾਂ ਬਾਰੇ ਕੋਈ ਦੁਰ ਸ਼ਬਦ ਨਹੀਂ ਬੋਲੀ।
ਤੁਸੀਂ ਦੁਰ ਸ਼ਬਦ ਨਹੀਂ ਬੋਲੇ, ਪਰ ਜਿਸ ਤਰੀਕੇ ਨਾਲ ਤੁਸੀਂ ਸ਼ਬਦ ਬੋਲੇ ਨੇ ਉਹ ਸ਼ਬਦ ਸਾਡੇ ਧਰਮ ਨੂੰ ਠੇਸ ਪਹੁੰਚਾ ਰਹੇ ਨੇ।
ਅਗਰ ਦੁਰ ਸ਼ਬਦ ਬੋਲਦੇ
ਅਸੀਂ ਮਾਨਸਿਕ ਤੌਰ ਤੇ,
ਨਹੀਂ, ਅਗਰ ਮੈਂ ਤਾਂ ਉਹਦੇ ਵਿੱਚ ਬਾਰ-ਬਾਰ ਕਹਿ ਰਹੀ ਕਿ ਜੇ ਮੇਰੇ ਸਿੱਖ ਭਰਾਵਾਂ ਨੂੰ ਠੇਸ ਲੱਗੀ ਹੈ ਤਾਂ ਆਮ ਸੌਰੀ
ਭੈਣ ਜੀ ਮੈਂ ਤੁਹਾਨੂੰ ਹੁਣ 5-7 ਗਾਲਾਂ ਕੱਢ ਕੇ ਮਾਫੀ ਮੰਗ ਲਵਾਂ, ਐਕਸੈਪਟ ਕਰ ਲਓਗੇ?
ਜੀ, ਆਫ ਕੋਰਸ। ਜੇ ਕੋਈ ਭੈਣ ਭਰਾ ਗਲਤੀ ਕਰਕੇ ਆਪਣੀ ਮੰਨ ਲੈਂਦਾ।
ਬਿਲਕੁਲ ਨਹੀਂ। ਇਹ ਤੁਸੀਂ ਆਪਣੀ ਗਲਤੀ ਤੇ ਪਰਦਾ ਪਾ ਰਹੀ ਹੈ ਮੇਰੀ ਭੈਣੇ, ਤੂੰ ਆਪਣੀ ਗਲਤੀ ਤੇ ਪਰਦਾ ਪਾ ਰਹੀ ਹੈ।
ਨੋ ਨੋ ਨੋ। ਅੱਛਾ, ਕੱਲ ਕੀ ਹੋਏਗਾ? ਭਾਈ ਪਰਮਜੀਤ ਜੀ ਹਮੇਸ਼ਾ ਲਈ ਤੇ ਨਹੀਂ ਬੰਦ ਰਹਿਣਗੇ, ਠੀਕ ਹੈ?
ਸਾਨੂੰ ਨਹੀਂ ਇਤਰਾਜ਼, ਸਾਡੀ ਵੱਲੋਂ ਭਾਈ ਪਰਮਜੀਤ ਨੂੰ ਉਮਰ ਕੈਦ ਹੋ ਜਾਵੇ, ਅਸੀਂ ਐਕਸੈਪਟ ਕਰਾਂਗੇ ਉਹਨੂੰ ਉਮਰ ਕੈਦ ਹੋਵੇ, ਮੈਂ ਮੰਨਦਾ।
ਕੱਲ ਕਿਉਂ? ਉਹ ਸਾਡਾ ਨਹੀਂ, ਉਹ ਸਾਡਾ ਵੀ ਭਰਾ ਆ, ਗਲਤ।
ਨਹੀਂ, ਏਦਾਂ ਨਹੀਂ ਹੁੰਦਾ ਕਿ ਵੀਡੀਓ ਪਾਉਣ ਤੋਂ ਬਾਅਦ ਅਸੀਂ ਭਰਾ ਕਹੀਏ, ਅਸੀਂ ਉਸੇ ਗਲਤੀ ਦੇ ਉੱਪਰ ਅਸੀਂ ਪਰਦੇ ਨਹੀਂ ਪਾਵਾਂਗੇ, ਅਸੀਂ ਉਹਨੂੰ
ਅੱਛਾ, ਬਾਕੀ ਭੈਣ ਭਰਾ ਕਿਉਂ ਨਹੀਂ ਇਸ ਗੱਲ ਨੂੰ ਐਕਸੈਪਟ ਕਰ ਰਹੇ ਫਿਰ?
ਕਿਹੜੀ ਨੂੰ ਸਾਰੇ ਕਰਦੇ ਆ। ਕਿਉਂ? ਭਾਈ ਬਲਜੀਤ ਸਿੰਘ ਦਾਦੂਵਾਲ ਜੀ ਸਾਡੇ ਪੰਥ ਦੇ ਮਹਾਨ ਪ੍ਰਚਾਰਕ ਨੇ, ਸਾਡੇ ਭਰਾ ਨੇ ਬਿਆਨ ਦਿੱਤਾ, ਭਾਈ ਮਾਂਝੀ ਸਾਹਿਬ ਨੇ ਉੱਤੇ ਬਿਆਨ ਦਿੱਤਾ, ਭਾਈ ਪੰਥਪ੍ਰੀਤ ਸਿੰਘ ਜੀ ਪੰਥ ਦੇ ਮਹਾਨ ਵਿਦਵਾਨ, ਉਹਨਾਂ ਨੇ ਬਿਆਨ ਦਿੱਤਾ ਇਸ ਗੱਲ ਦੇ ਉੱਪਰ ਕਿ ਉਹਨੇ ਗਲਤੀ ਕੀਤੀ। ਤੁਸੀਂ ਕੀ ਹੋਰ ਕੀ ਚਾਹੁੰਦੇ ਆ? ਮੈਂ ਤੁਹਾਨੂੰ ਕਹਿ ਰਿਹਾ,
ਅਸੀਂ ਤਾਂ ਕੁਝ ਵੀ ਨਹੀਂ ਚਾਹੁੰਦੇ, ਅਸੀਂ ਤਾਂ ਚਾਹੁੰਦੇ ਮੁੜ ਕੇ ਵਾਪਸ ਆਪਣੇ ਰਿਲੇਸ਼ਨ ਜਿਹੜੇ ਆ ਵਾਪਸ ਠੀਕ ਹੋਣੇ ਚਾਹੀਦੇ। ਚਲੋ ਮੈਂ ਮੰਨਿਆ ਮਿਸਟੇਕ।
ਚਲੋ ਇਹ ਰਿਲੇਸ਼ਨ ਦੀ ਗੱਲ ਬਾਅਦ ਚ ਕਰਾਂਗੇ। ਮੈਂ ਪਹਿਲਾਂ ਤੁਹਾਨੂੰ ਅਜੇ ਅਸੀਂ ਉਸ ਵਿਸ਼ੇ ਵੱਲ ਨਹੀਂ ਜਾਣਾ, ਉਹਦੀ ਗੱਲ ਛੱਡੋ, ਉਹਨੇ ਗਾਲਾਂ ਕੱਢੀਆਂ, ਉਹਨੂੰ ਗਲਤੀ ਦਾ ਅਹਿਸਾਸ ਹੋਣਾ ਚਾਹੀਦਾ, ਛੱਡਣਾ ਅੰਦਰ ਕਰਾਉਣਾ ਗੱਲ ਬਾਅਦ ਦੀ ਹੈ। ਤੁਹਾਨੂੰ ਇਹ ਅਧਿਕਾਰ ਕਿਹਨੇ ਦਿੱਤਾ ਕਿ ਤੁਸੀਂ ਬਿਨਾਂ ਵਿਚਾਰੇ ਗੁਰਬਾਣੀ
ਚਲੋ ਜੇ ਮੈਂ ਕਹਿ ਰਹੀ ਹਾਂ ਕਿ ਮੇਰੇ ਕੋਲ ਮਿਸਟੇਕ, ਠੀਕ ਹੈ, ਉਹਦੇ ਵਿੱਚ ਤੁਸੀਂ ਉਹ ਮਿਸਟੇਕ ਨੂੰ ਮਿਸਟੇਕ ਕਿਉਂ ਨਹੀਂ ਸਮਝ ਰਹੇ? ਮੈਂ ਤਾਂ ਐਗਰੀ ਹੋ ਰਹੀ ਹਾਂ ਇਸ ਗੱਲ।
ਇਹ ਉਹ ਮਿਸਟੇਕ ਨੂੰ ਮਿਸਟੇਕ ਕਿਉਂ ਨਹੀਂ ਸਮਝ ਰਹੇ? ਉਹ ਉਸ ਮਿਸਟੇਕ ਨੂੰ ਮਿਸਟੇਕ ਤਾਂ ਨਹੀਂ ਸਮਝ ਰਹੇ ਕਿ ਤੁਸੀਂ ਬੜੀ ਸਾਫ਼ ਸੁਥਰੀ ਔਰ ਘੜੀ ਹੋਈ ਸਾਜ਼ਿਸ਼ ਅਨੁਸਾਰ ਬੈਠ ਕਰਕੇ ਗੁਰਬਾਣੀ ਦੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇੱਕ ਤਰੀਕਾ ਘੜਿਆ ਸੀ।
ਨਾ ਨਾ ਨਾ, ਨਹੀਂ ਵੀਰ ਜੀ, ਮੇਰਾ ਮਕਸਦ ਇਹ ਨਹੀਂ ਸੀ, ਮੈਂ ਆਪ ਨੂੰ ਕਿਹਾ ਸੀ
ਭੈਣ ਜੀ, ਤੇਰੇ ਬੋਲਣ ਦਾ ਤਰੀਕਾ, ਤੇਰੇ ਬੋਲਣ ਦਾ, ਮੈਂ ਅੱਜ ਹੀ ਮੈਂ ਫ੍ਰੀ ਹਾਂ, ਮੈਂ ਅੱਜ ਹੀ ਮਿਲਣਾ ਚਾਹੁੰਦਾ।
ਮੇਰੇ। ਅੱਛਾ, ਪਹਿਲਾਂ ਮੇਰੇ ਤੁਸੀਂ YouTube ਤੇ ਵੀਡੀਓ ਦੇਖੋ, ਉਹਦੇ ਵਿੱਚ ਤੁਸੀਂ ਮੈਨੂੰ ਦੱਸੋ, ਮੇਰੀਆਂ ਵੀਡੀਓ ਜਿਹੜੀਆਂ ਤੁਸੀਂ ਦੇਖੀਆਂ ਆ MATV ਦੇ ਉੱਤੇ, ਉਹਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਧਰਮ ਬਾਰੇ ਕਦੀ ਕੋਈ ਵਿਚਾਰ ਵਟਾਂਦਰਾ ਕੀਤਾ ਗਿਆ?
ਤੁਸੀਂ ਭੈਣ ਜੀ, ਮੈਂ ਤੁਹਾਨੂੰ ਪਿਛਲੇ ਬੈਕ ਨਹੀਂ ਗੱਲ, ਤੁਸੀਂ ਜੋ ਹੁਣ ਬੋਲਿਆ ਸਿਰਫ ਉਸੇ ਟੌਪਿਕ ਤੇ ਗੱਲ ਕਰੋ।
ਨਹੀਂ, ਹੁਣ ਮੈਂ ਦੱਸਿਆ ਕਿ ਇਹ ਟੌਪਿਕ ਤੇ ਕਿਉਂ ਸ਼ੁਰੂ ਹੋਇਆ। ਅਸੀਂ ਵੀ ਹਰਟ ਹੋਏ ਜਿੱਦਾਂ ਤੁਸੀਂ ਦੁੱਖ ਹੋਏ ਨਾ, ਅਸੀਂ ਵੀ ਦੁੱਖ ਹੋਏ।
ਪਰ ਭੈਣ ਜੀ ਨਹੀਂ, ਅਸੀਂ ਹਰਟ ਹੋ ਕੇ ਅਸੀਂ ਮੈਂ ਖੁਦ ਕਹਿਣਾ, ਮੈਂ ਖੁਦ
ਸਾਡੇ ਦੁੱਖ ਦਾ ਦੁੱਖ ਨਹੀਂ ਤੁਸੀਂ ਲਾ ਰਹੇ, ਤੁਸੀਂ ਮੈਨੂੰ ਭੈਣ ਕਹਿ ਰਹੇ ਆ।
ਅਸੀਂ ਦੁੱਖ ਦਾ ਅਸੀਂ ਤਾਂ ਕਹਿੰਦੇ ਹਾਂ ਕਿ ਉਹਨੇ ਗਲਤੀ ਕੀਤੀ ਆ, ਉਸ ਬੰਦੇ ਨੇ ਗਾਲ ਕੱਢੀ ਹੈ, ਮਾੜੀ ਗੱਲ ਕੀਤੀ, ਅਸੀਂ ਕਦੋਂ ਕਿਹਾ?
ਨਹੀਂ, ਉਹਨੇ ਗਲਤੀ ਕੀਤੀ ਆ ਤੇ ਦੇਖੋ, ਜੇ ਮੈਂ ਆਪਣੇ ਭਰਾਵਾਂ ਨੂੰ ਇੱਕ ਕਿਸਮ ਦਾ ਅੱਛਾ ਸੰਦੇਸ਼ਾ ਦੇਣ ਵਾਸਤੇ ਦੱਸਿਆ, ਤੁਸੀਂ ਕਹਿੰਦੇ ਕਿ ਉਹ ਬਾਈਬਲ ਨਹੀਂ ਮੈਚ ਕਰਦਾ, ਤੇ ਠੀਕ ਹੈ, ਨਹੀਂ ਮੈਚ ਕਰਦਾ ਤੇ ਠੀਕ ਹੈ
ਭੈਣ ਜੀ, ਮੈਂ ਤੁਹਾਨੂੰ ਇੱਕ ਲਫ਼ਜ਼ੀ ਗੱਲ ਕਹਿਣ ਲੱਗਾ ਵਾਂ, ਮੈਂ ਤੁਹਾਨੂੰ ਇੱਕ ਲਫ਼ਜ਼ੀ ਗੱਲ ਕਹਿ ਰਿਹਾ, ਮੈਂ ਕ੍ਰਿਸਚੀਅਨ ਕੰਟਰੀ ਦੇ ਅੰਦਰ ਰੋਟੀ ਖਾ ਰਿਹਾ ਹਾਂ, ਕ੍ਰਿਸਚੀਅਨ ਕੰਟਰੀ ਦੇ ਅੰਦਰ, ਔਰ ਇਸ ਕੰਟਰੀ ਨੇ ਜਿੰਨਾ ਪਿਆਰ ਸਾਨੂੰ ਦਿੱਤਾ ਸਾਡੇ ਆਪਣੇ ਮੁਲਕ ਨੇ ਨਹੀਂ ਦਿੱਤਾ।
ਜੀ।
ਔਰ ਮੈਂ ਤੁਹਾਡੀ, ਅਗਰ ਤੁਸੀਂ ਇਸ ਗੱਲ ਦੀ ਰਿਟਨ ਮਾਫੀ ਮੇਰੀ ਭੈਣੇ ਨਾ ਮੰਗੀ, ਮੈਂ ਅੱਜ ਵੀ ਕਹਿ ਰਿਹਾ, ਭੈਣ ਹੋਣ ਦੇ ਨਾਤੇ ਕਹਿ ਰਿਹਾ।
ਤਾਂ ਫਿਰ ਤੇ ਇੱਥੇ ਹੈ ਨਾ ਆਪਾਂ ਸਾਡੀ ਗੱਲਬਾਤ ਸਾਡੀ ਚੱਲਦੀ ਆ, ਠੀਕ ਹੈ।
ਹਾਂ ਹਾਂਜੀ,
ਇਸ ਟੌਪਿਕ ਤੇ ਸਾਡੇ ਬਿਸ਼ਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆਪਣੇ ਅਕਾਲ ਤਖਤ ਗਏ ਸੀਗੇ, ਤੁਹਾਨੂੰ ਪਤਾ ਹੈ, ਨਿਊਜ਼ ਪੇਪਰ ਤੁਸੀਂ ਪੜ੍ਹਿਆ?
ਬਿਲਕੁਲ ਭੈਣ ਜੀ।
ਔਰ ਸਾਡੇ ਜਿਹੜੇ ਸਾਡੇ ਵੱਡੇ ਬਿਸ਼ਪ ਸਾਹਿਬ ਆ, ਉਹਨਾਂ ਨੂੰ ਮੈਂ ਆਲਰੇਡੀ ਇੱਕ ਕਲਿੱਪ।